australia ਬਾਰੇ ਗੱਲ ਕਰਾਂਗੇ। ਇੱਕ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ australia ਨੇ ਪਹਿਲੀ ਵਾਰ ਇੰਡੀਅਨਸ ਲਈ ਵਰਕ ਵੀਜ਼ਾ ਜਿਹੜੀਆਂ ਹੈਗੀਆਂ ਨੇ ਉਹ ਖੋਲ੍ਹੇ ਹੈਗੇ ਆ, ਸਬ ਕਲਾਸ ਵੀਜ਼ਾ ਜਿਹਨੂੰ ਵਰਕ ਵੀਜ਼ਾ ਕਹਿ ਰਹੇ ਨੇ। ਉਹ ਕੌਣ ਅਪਲਾਈ ਕਰ ਸਕਦਾ ਹੈ, ਲੈਟਰੀ ਸਿਸਟਮ ਹੈ ਜਾਂ ਨਹੀਂ ਹੈ, ਕਿੰਨੀ ਫੀਸ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਕਿਹੜੀ ਪ੍ਰੋਫਾਈਲ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਆਪਾਂ canada ਬਾਰੇ ਗੱਲ ਕਰਾਂਗੇ, canada ਦੇ ਵਿੱਚ ਕੀ ਰੁਝਾਨ ਚੱਲ ਰਹੇ ਨੇ, ਕਿਹੜੇ ਕਿਹੜੇ ਸਟੂਡੈਂਟ ਨੇ ਜਿਹੜੇ ਵੀਜ਼ਾ ਲੈ ਸਕਦੇ ਆ, ਔਰ australia ਸਟੱਡੀ ਵੀਜ਼ੇ ਦੀ ਵੀ ਗੱਲ ਕਰਾਂਗੇ। ਤੇ ਸਾਡੇ ਨਾਲ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਖਾਸ ਤੌਰ ਤੇ ਅੱਜ ਦੇ ਵੀਜ਼ਾ ਐਕਸਪਰਟ, ਸਾਡੇ ਖਾਸ ਤੌਰ ਤੇ ਮਹਿਮਾਨ ਜਿਹੜੇ ਸਾਡੇ ਨਾਲ ਜੁੜੇ ਆ, ਰਮਨ ਦੁਸਾਂਝ ਜੀ ਓਮ ਗਲੋਬਲ ਤੋਂ, ਬਹੁਤ ਹੀ ਲੰਬੇ ਸਮੇਂ ਤੋਂ ਸਟੂਡੈਂਟ ਨੂੰ ਸਰਵਿਸਿਜ਼ ਦੇ ਰਹੇ ਆ, ਹਜ਼ਾਰਾਂ ਸਟੂਡੈਂਟ ਦੀ ਸੇਵਾਵਾਂ ਦੇ ਨਾਲ ਵਿਦੇਸ਼ ਜਿਹੜੇ ਆ ਪਹੁੰਚ ਚੁੱਕੇ ਨੇ। ਇੱਕ ਵਾਰੀ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਕੁਲਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਇੱਕ ਵਾਰ ਸੇਵਾ ਦਾ ਮੌਕਾ ਦਿੱਤਾ ਫੇਰ ਇਸ ਸ਼ੋਅ ਤੇ। ਉਹਨਾਂ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਲਗਾਤਾਰ ਵਧੀਆ ਰਿਸਪੌਂਸ ਦਿੰਦੇ ਨੇ। ਸੋ ਜਿੱਦਾਂ ਵੀ ਤੁਸੀਂ ਗੱਲ ਕਰ ਰਹੇ ਸੀਗੇ ਵੀ australia ਨੇ ਜੋ ਵਰਕਿੰਗ ਹੌਲੀਡੇ ਵੀਜ਼ਾ ਖੋਲ੍ਹਿਆ ਹੈ, ਉਹ ਫਸਟ ਟਾਈਮ ਹੋਇਆ ਹੈ ਜੋ ਇੰਡੀਅਨਸ ਲਈ ਖੋਲ੍ਹਿਆ ਹੈ। ਪਹਿਲਾਂ ਉਹ ਵੀਅਤਨਾਮ ਐਂਡ ਚਾਈਨਾ ਲਈ ਤਾਂ ਪਹਿਲਾਂ ਵੀ ਚੱਲਦਾ ਸੀ, ਬਟ ਇੰਡੀਅਨ ਲਈ ਪਹਿਲਾਂ ਖੋਲ੍ਹਿਆ ਹੈ। ਸੋ ਅੱਜ ਉਸ ਟੌਪਿਕ ਤੇ ਗੱਲ ਕਰਾਂਗੇ। ਈਵਨ ਆਪਾਂ ਇੱਕ ਦੋ ਗੱਲਾਂ canada ਦੀ ਵੀ ਗੱਲ ਕਰਾਂਗੇ ਜ਼ਰੂਰ।
ਹਾਂ ਬਿਲਕੁਲ ਰਮਨ ਜੀ, ਜਿੱਦਣ ਦਾ ਇਹ ਵੀਜ਼ਾ ਓਪਨ ਹੋਇਆ, ਬਹੁਤ ਸਾਰੀਆਂ ਐਡਸ ਆ ਰਹੀਆਂ ਸੋਸ਼ਲ ਮੀਡੀਆ ਤੇ, ਕਈ ਕੰਸਲਟੈਂਟ ਜਿਨ੍ਹਾਂ ਨੂੰ ਬਹੁਤ ਘੱਟ ਵੀ ਨੌਲੇਜ ਆਪਾਂ ਕਹਿ ਸਕਦੇ ਹਾਂ, ਅਧੂਰੀ ਨੌਲੇਜ ਦੇ ਨਾਲ ਵੀ ਇਨਫੋਰਮੇਸ਼ਨ ਆ ਜਿਹੜੀ ਦੇ ਰਹੇ ਹੈ। ਤੇ ਖਾਸ ਤੌਰ ਤੇ ਓਮ ਗਲੋਬਲ ਦੀ ਜੇ ਗੱਲ ਕਰੀਏ ਤਾਂ australia ਦੇ ਵਿੱਚ ਗਲੋਬਲ ਦੇ ਆਫਿਸ ਹੈਗੇ ਆ ਔਰ ਬਹੁਤ ਹੀ ਸਟਰੋਂਗ ਨੈਟਵਰਕ ਹੈਗਾ। ਖਾਸ ਤੌਰ ਤੇ ਜਿਹੜੇ ਬੱਚਿਆਂ ਨੂੰ ਉੱਥੇ ਜਾ ਕੇ ਵੀ ਸਰਵਿਸਿਜ਼ ਦੀ ਲੋੜ ਪੈਂਦੀ ਹੈ ਤਾਂ ਓਮ ਗਲੋਬਲ ਦੇ ਨਾਲ ਕੰਟੈਕਟ ਜਿਹੜਾ ਕੀਤਾ ਜਾ ਸਕਦਾ ਹੈ। ਇੱਕ ਟੀਮ ਜਿਹੜੀ ਹੈ ਓਮ ਗਲੋਬਲ ਦੀ australia ਦੇ ਵਿੱਚ ਵੀ ਹੈ। ਤੇ ਭਾਜੀ ਐਕਚੁਅਲ ਹੈ ਕੀ ਹੈ ਇਹ ਸਬ ਕਲਾਸ ਵੀਜ਼ਾ ਕੀ ਹੈ, ਕਦੋਂ ਤੋਂ ਪਹਿਲਾਂ ਓਪਨ ਹੋ ਰਿਹਾ ਸੀ, ਕਿਹੜੀ ਕਿਹੜੀ ਕੰਟਰੀ ਤੋਂ ਲੋਕ ਜਾ ਰਹੇ ਸੀਗੇ, ਹੁਣ ਇੰਡੀਅਨਸ ਕਿੱਦਾਂ ਜਾ ਸਕਦੇ ਆ, ਕਿਵੇਂ ਅਪਲਾਈ ਕੀਤਾ ਜਾ ਸਕਦਾ, ਕਿਉਂਕਿ ਇੰਡੀਆ ਬਹੁਤ ਵੱਡਾ ਹੈ। ਕੀ ਪੰਜਾਬੀਆਂ ਲਈ ਤਾਂ ਉਸਦੇ ਵਿੱਚੋਂ ਬਹੁਤ ਘੱਟ ਪਰਸੈਂਟੇਜ ਹੋਊਗੀ, ਪਰ ਇਸ ਨੂੰ ਥੋੜਾ ਬਰੀਫ ਦੇ ਵਿੱਚ ਇਸ ਬਾਰੇ ਪੂਰੀ ਦਿਓ।
ਦੇਖੋ ਬਲਵਿੰਦਰ ਜੀ, ਮੈਂ ਪਹਿਲਾਂ ਇੱਕ ਚੀਜ਼ ਕਲੀਅਰ ਕਰਦਾ ਵੀ ਜੋ ਇਹ ਵਰਕਿੰਗ ਹੌਲੀਡੇ ਮੇਕਰ ਵੀਜ਼ਾ ਹੈ, ਇਹ ਇੰਡੀਅਨਸ ਲਈ ਫਸਟ ਟਾਈਮ ਖੋਲ੍ਹਿਆ ਗਿਆ ਹੈ। ਇਸ ਤੋਂ ਪਹਿਲਾਂ ਇਹ ਚਾਈਨਾ ਲਈ ਖੋਲ੍ਹਿਆ ਜਾਂਦਾ ਸੀਗਾ ਤੇ ਹੋਰ ਅਦਰ ਕੰਟਰੀਆਂ ਦੇ ਵਿੱਚ ਵੀ ਇਹ ਹੌਲੀਡੇ ਵੀ australia ਵੱਲੋਂ ਖੋਲ੍ਹਿਆ ਜਾਂਦਾ ਸੀਗਾ। ਜਿੱਦਾਂ ਕਿ ਤੁਹਾਨੂੰ ਜੇ ਯਾਦ ਹੋਵੇ, ਯੂਕੇ ਨੇ ਯਾਨੀ ਕਿ ਪਹਿਲਾਂ ਪਿਛਲੇ ਦੋ ਬੈਲਾਰਾਟ ਸਕੀਮ ਖੋਲ੍ਹੀਆਂ ਨੇ, ਯੂਕੇ ਨੇ ਵੀ ਇਸੇ ਤਰ੍ਹਾਂ ਦਾ ਵੀਜ਼ਾ ਖੋਲ੍ਹਿਆ ਹੈ, ਜਿਹਦੇ ਵਿੱਚ ਉਹਨਾਂ ਨੇ 3000 ਇੰਡੀਅਨ ਨੂੰ ਵਰਕਿੰਗ ਹੌਲੀਡੇ ਵੀਜ਼ਾ ਤੇ ਲੈ ਕੇ ਜਾਣਾ ਹੈ, ਜਾਂਦੇ ਹੈ। ਉਹ ਉਸੇ ਤਰਜ਼ ਤੇ ਇਹ australia ਦਾ ਵੀਜ਼ਾ ਓਪਨ ਹੋਇਆ ਹੈ, ਜਿਹਦੀ ਕੈਟਾਗਰੀ ਹੈ 462, ਯਾਨੀ ਕਿ 462 ਕੈਟਾਗਰੀ ਦਾ ਇਹ ਵੀਜ਼ਾ ਹੈ।
1000 ਇੰਡੀਅਨਸ ਨੂੰ ਇਹ ਲੈ ਕੇ ਜਾਣਗੇ। ਟੋਟਲ ਉਹਨਾਂ ਨੇ 3000 ਬੰਦਾ ਲੈ ਕੇ ਜਾਣਾ ਇੱਕ ਸਾਲ ਦੇ ਵਿੱਚ, ਯਾਨੀ ਕਿ ਹਰ ਇੱਕ ਸਾਲ ਖੁੱਲਿਆ ਕਰੂਗਾ, ਪਰ ਇੱਕ ਸਾਲ ਦੇ ਵਿੱਚ ਜਿਹਦੀ ਮਨਿਆਦ ਹੈ ਮੈਕਸੀਮਮ 3000 ਆ, ਜਿਹਦੇ ਵਿੱਚ 1000 ਇੰਡੀਅਨਸ ਨੂੰ ਲੈ ਕੇ ਜਾਣਾ, 1000 ਜੇ ਆਪਾਂ ਗੱਲ ਕਰੀਏ ਵੀਅਤਨਾਮ ਅਤੇ 1000 ਚਾਈਨਾ, ਯਾਨੀ ਕਿ 3000 ਬੰਦੇ ਵਿੱਚੋਂ 1000 ਦੀ ਕੈਟਾਗਰੀ, ਯਾਨੀ ਕਿ ਉਹਨਾਂ ਨੇ ਤਿੰਨ ਭਾਗਾਂ ਵਿੱਚ ਵੰਡ ਦਿੱਤਾ ਕੰਟਰੀਆਂ ਨੂੰ ਵੀ 3000 ਲੈ ਕੇ ਜਾਣਾ ਤੇ ਉਹਦੇ ਵਿੱਚੋਂ ਹਜ਼ਾਰ ਹਜ਼ਾਰ ਹਰੇਕ ਕੰਟਰੀ ਨੂੰ ਇਸ ਲੋਟਰੀ ਦਾ ਹਿੱਸਾ ਦਾ ਮੌਕਾ ਦਿੱਤਾ ਗਿਆ। ਜੇ ਆਪਾਂ ਗੱਲ ਕਰੀਏ ਆਪਾਂ ਇਸ ਦੀ ਐਲੀਜੀਬਿਲਟੀ ਦੀ, ਐਲੀਜੀਬਿਲਟੀ ਜੇ ਐਕਚੁਅਲ 'ਚ ਗੱਲ ਕਰਾਂ, ਜੋ ਹਜੇ ਤੱਕ ਕੋਈ ਏਜੰਟ ਸੱਚਾਈ ਨਹੀਂ ਮੈਨੂੰ ਲੱਗਦਾ ਦੱਸ ਰਿਹਾ। ਜਿਵੇਂ ਕਿ ਤੁਸੀਂ ਦੱਸਿਆ ਵੀ ਤੁਹਾਡੇ australia ਵਿੱਚ ਓਮ ਗਲੋਬਲ ਦੇ ਆਫਿਸਿਸ ਹੈ। australia ਵਿੱਚ ਲਗਾਤਾਰ ਅਸੀਂ ਪਿਛਲੇ 10 ਤੋਂ 12 ਸਾਲ ਤੋਂ ਆਫਿਸ ਸਾਡਾ ਉੱਥੇ ਓਪਨ ਹੈ ਲਗਭਗ। ਉੱਥੇ ਮਿਸਟਰ ਮਨਪ੍ਰੀਤ ਸਿੰਘ ਤੇ ਸੁਮਿਤ ਖੰਨਾ ਜੀ, ਜੋ ਕਿ ਮਾਰਾ ਲਾਇਰ ਨੇ, ਉਹ ਇੱਕ ਐਕਸਪਰਟ ਟੀਮ ਦੇ ਨਾਲ ਉੱਥੇ ਬੈਠੇ ਨੇ। ਉਹਨਾਂ ਦੀ ਗਾਈਡੈਂਸ ਦੇ ਥਰੂ ਹੀ ਅਸੀਂ ਉਹਨਾਂ ਦੇ ਐਕਸਪੀਰੀਅੰਸ ਦੇ ਅਕੋਰਡਿੰਗ ਹੀ ਆਪਾਂ australia ਦਾ ਕੰਮ ਕਰਦੇ ਹਾਂ, ਚਾਹੇ ਉਹ ਸਟੂਡੈਂਟ ਵੀਜ਼ਾ, ਚਾਹੇ ਉਹ ਡਿਪੈਂਡੈਂਟ ਵੀਜ਼ਾ, ਚਾਹੇ ਵਿਜ਼ਟਰ ਵੀਜ਼ਾ। ਹੁਣ ਇਹ ਵੀ ਇੱਕ ਨਵੀਂ ਕੈਟਾਗਰੀ ਜੋ ਓਪਨ ਹੋਈ ਹੈ, ਜੋ ਕਿ ਜਿਹਦਾ ਨਾਮ ਹੈ ਵਰਕਿੰਗ ਹੌਲੀਡੇ, ਬਟ ਉਹਦੀ ਕੈਟਾਗਰੀ ਵਿੱਚ ਸਬ ਕਲਾਸ ਇੱਕ australia ਨੇ ਰੱਖਿਆ ਹੈ, ਉਹਦਾ ਨਾਮ ਹੈ 462। ਇੱਕ ਸਾਲ ਦਾ ਇਹ ਵੀਜ਼ਾ ਹੈ, ਇੱਕ ਸਾਲ ਦਾ ਇਹ ਵੀਜ਼ਾ ਹੈ। ਇਹਦੇ ਵਿੱਚ ਉਹਨਾਂ ਨੇ ਜੋ ਐਲੀਜੀਬਿਲਟੀ ਰੱਖੀ ਹੈ, ਉਹਦੇ ਵਿੱਚ ਸਭ ਤੋਂ ਮੇਨ ਚੀਜ਼ ਹੈ ਤੁਹਾਡੀ ਏਜ 30 ਸਾਲ ਤੱਕ ਹੀ ਹੋਣੀ ਚਾਹੀਦੀ ਹੈ। 1830 ਸਾਲ ਜਿਹੜੀ ਪਹਿਲੀ ਇੱਕ ਜੋ ਐਲੀਜੀਬਿਲਟੀ ਹੈ, ਉਹ 1830 ਸਾਲ ਤੱਕ ਹੀ ਬੰਦਾ ਅਪਲਾਈ ਕਰ ਸਕਦਾ ਹੈ। ਇਸ ਤੋਂ ਜੇ ਉੱਪਰ ਇੱਕ ਦਿਨ ਵੀ ਤੁਹਾਡੀ ਏਜ ਹੈ ਜਾਂ ਥੱਲੇ ਹੈ 18 ਸਾਲ ਤੋਂ, ਤਾਂ ਤੁਸੀਂ ਅਪਲਾਈ ਨਹੀਂ ਕਰ ਸਕਦੇ। ਦੂਸਰੀ ਉਹਨਾਂ ਨੇ ਐਲੀਜੀਬਿਲਟੀ ਰੱਖੀ ਹੈ ਵੀ ਤੁਹਾਡੇ ਕੋਲੇ ਪਲੱਸ 2 ਤੋਂ ਬਾਅਦ ਜਾਂ ਤਾਂ 2 ਸਾਲ ਦਾ ਕੋਈ ਡਿਪਲੋਮਾ ਜਾਂ ITI ਹੋਣੀ ਜ਼ਰੂਰੀ ਹੈ ਜਾਂ ਤੁਹਾਡੀ ਗ੍ਰੈਜੂਏਸ਼ਨ ਹੋਣੀ ਜ਼ਰੂਰੀ ਹੈ। ਇਹ ਨਹੀਂ ਵੀ ਤੁਹਾਡੀ ਪਲੱਸ 2 ਕੀਤੀ ਹੈ ਵੀ ਤੁਸੀਂ ਪਲੱਸ 2 ਤੋਂ ਬਾਅਦ ਐਕਸਪੀਰੀਅੰਸ ਲਿਆ ਹੈ ਤੇ ਤੁਹਾਡਾ 2 ਸਾਲ ਦਾ ਐਕਸਪੀਰੀਅੰਸ ਹੈ, ਉਹ ਬੱਚਾ ਨਹੀਂ ਅਪਲਾਈ ਕਰ ਸਕਦਾ। ਤੀਸਰੀ ਐਲੀਜੀਬਿਲਟੀ, ਯਾਨੀ ਕਿ ਜਿਹਨੂੰ ਆਪਾਂ ਫੰਕਸ਼ਨਲ ਇੰਗਲਿਸ਼ ਕਹਿੰਦੇ ਆ, ਜਿਹਨੂੰ ਆਪਾਂ ਇੰਗਲਿਸ਼ ਦੀ ਰਿਕੁਆਇਰਮੈਂਟ ਹੈ 4.5 ਬੈਂਡ ਓਵਰਆਲ ਚਾਹੀਦੇ, ਰੀਡਿੰਗ ਵਿੱਚੋਂ 4 ਚਾਹੀਦੇ ਆ, ਓਵਰਆਲ 4.5 ਬੈਂਡ ਚਾਹੀਦੇ ਉਹਨਾਂ ਨੂੰ। ਸੋ ਆਪਾਂ ਜੇ ਗੱਲ ਕਰੀਏ, ਬਹੁਤ ਹੀ ਸਧਾਰਨ ਉਹਨਾਂ ਨੇ ਰਿਕੁਆਇਰਮੈਂਟ ਰੱਖੀ ਹੈ, ਬਟ ਉਹਨਾਂ ਦੀਆਂ ਕੰਡੀਸ਼ਨਸ ਇੱਕ ਤੈਅ ਹੈ ਵੀ ਤੁਹਾਡੀ ਪਲੱਸ 2 ਹੋਣੀ ਚਾਹੀਦੀ ਹੈ, ਤੁਹਾਡੀ ਏਜ 30 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ, ਤੁਸੀਂ ਆਇਲਸ ਵਿੱਚੋਂ 4.5 ਬੈਂਡ ਲੈਣੇ ਹੈ। ਉਸ ਤੋਂ ਬਾਅਦ ਜੋ ਇੱਕ ਉਹਨਾਂ ਨੇ ਇੱਕ ਹੋਰ ਕੰਡੀਸ਼ਨ ਰੱਖੀ ਹੈ ਵੀ ਤੁਸੀਂ ਕਿਸੇ ਵੀ ਵੀਜ਼ਾ ਤੇ ਰਿਫਿਊਜ਼ ਨਹੀਂ ਹੋਣੇ ਚਾਹੀਦੇ। ਕਿਸੇ ਵੀ ਵੀਜ਼ਾ ਤੇ ਰਿਫਿਊਜ਼ ਜਾਂ ਕੈਂਸਲੇਸ਼ਨ ਤੁਹਾਡੀ ਕਿਸੇ ਵੀ ਹਾਲਤ ਵਿੱਚ ਨਹੀਂ ਹੋਣੀ ਚਾਹੀਦੀ। ਇਹ ਨਹੀਂ ਵੀ ਤੁਸੀਂ 5 ਸਾਲ ਪਹਿਲਾਂ ਰਿਫਿਊਜ਼ ਸੀ ਜਾਂ 10 ਸਾਲ ਪਹਿਲਾਂ ਰਿਫਿਊਜ਼ ਸੀ ਤਾਂ ਤੁਹਾਡਾ ਵੀਜ਼ਾ ਅਪਲਾਈ ਹੋ ਸਕਦਾ। ਤੁਸੀਂ ਅਪਲਾਈ ਨਹੀਂ ਕਰ ਸਕਦੇ, ਤੁਸੀਂ ਐਲੀਜੀਬਲ ਨਹੀਂ ਹੋ ਜੇ ਤੁਹਾਡਾ ਵੀਜ਼ਾ ਰਿਫਿਊਜ਼ ਹੈ। ਹਾਂ, ਇੱਕੋ ਇੱਕ ਕੰਡੀਸ਼ਨ ਤੇ ਤੁਸੀਂ ਅਪਲਾਈ ਕਰ ਸਕਦੇ ਹੋ ਜੇ ਤੁਹਾਡੀਆਂ ਇਹ ਸ਼ਰਤਾਂ ਮਨਜ਼ੂਰ ਹੈ। 1000 ਇੱਕ ਐਪਲੀਕੇਸ਼ਨ ਪੈਣੀ ਹੈ। ਸੋ $25 ਉਸ ਐਪਲੀਕੇਸ਼ਨ ਦੀ ਫੀਸ ਹੈ, ਨਾਨ ਰਿਫੰਡੇਬਲ। ਅਗਰ ਤੁਸੀਂ $25 ਪਾਉਂਦੇ ਆ ਤੇ ਅਗਰ ਤੁਹਾਡੀ ਲੋਟਰੀ 'ਚ ਨਾਮ ਨਹੀਂ ਆਂਦਾ ਤਾਂ ਤੁਹਾਡੇ $25 ਨਾਨ ਰਿਫੰਡੇਬਲ ਹੈ।
ਬਿਲਕੁਲ, ਸਭ ਤੋਂ ਵੱਡੀ ਇਨਫੋਰਮੇਸ਼ਨ ਤੇ ਇਹ ਹੈ ਕਿ ਜਿਹੜੇ ਬਹੁਤ ਸਾਰੇ ਸੋਚਦੇ ਹੋਣੇ ਆ ਕਿ ਅਸੀਂ ਅਪਲਾਈ ਕਰ ਲਾਂਗੇ, ਜਿਨ੍ਹਾਂ ਦਾ ਕਿਸੇ ਵੀ ਕੰਡੀਸ਼ਨ ਦੇ ਵਿੱਚ ਵੀਜ਼ਾ ਰਿਫਿਊਜ਼ ਹੋਇਆ, ਚਾਹੇ ਤੁਸੀਂ study visa ਲਾਇਆ, ਚਾਹੇ ਤੁਸੀਂ ਟੂਰਿਸਟ ਵੀਜ਼ਾ ਲਾਇਆ ਜਾਂ ਤੁਸੀਂ ਹੋਰ ਵੀ ਕਿਸੇ ਤਰ੍ਹਾਂ ਦਾ ਵੀਜ਼ਾ ਲਗਾ ਕੇ ਅਪਲਾਈ ਕੀਤਾ ਹੋਇਆ ਪਹਿਲਾਂ, ਤਾਂ ਤੁਸੀਂ ਇਹ ਵੀਜ਼ਾ ਦੇ ਲਈ ਐਲੀਜੀਬਲ ਨਹੀਂ ਹੋ। ਜੇਕਰ ਤੁਸੀਂ ਬਾਕੀ ਸਾਰੀਆਂ ਟਰਮਸ ਐਂਡ ਕੰਡੀਸ਼ਨ ਫੁੱਲਫਿਲ ਕਰਦੇ ਹੋ ਤਾਂ ਤੁਸੀਂ ਜਿਹੜਾ ਹੈਗਾ ਵੀਜ਼ਾ ਦੇ ਜਿਹੜਾ ਲੈ ਸਕਦੇ ਹੋ ਜਾਂ ਅਪਲਾਈ ਕਰ ਸਕਦੇ ਹੋ। ਜਿਵੇਂ ਭਾਈ ਨੇ ਕਿਹਾ ਕਿ ਤਕਰੀਬਨ $25 ਦੇ ਨਾਲ ਤੁਸੀਂ ਇਹ ਵੀਜ਼ਾ ਤੁਹਾਡਾ ਅਪਲਾਈ ਕੀਤਾ ਜਾ ਸਕਦਾ ਹੈ। ਤੇ ਹੋਰ ਵੀ ਬਹੁਤ ਸਾਰੀਆਂ ਤੁਹਾਡੇ ਸਵਾਲ ਤੁਹਾਡੇ ਮਨਾਂ ਦੇ ਵਿੱਚ ਹੋਣਗੇ ਤਾਂ ਤੁਸੀਂ ਨੰਬਰ ਜੋ ਸਕਰੀਨ ਤੇ ਆ ਰਿਹਾ ਹੈ ਇਸ ਤੇ ਜਾਂ ਓਮ ਗਲੋਬਲ ਦੇ ਕਿਸੇ ਵੀ ਨੇੜਲੇ ਆਫਿਸ ਚੰਡੀਗੜ੍ਹ, ਜਲੰਧਰ, ਲੁਧਿਆਣਾ, ਸੌਰੀ ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ, ਬਠਿੰਡਾ ਤੇ ਜਮਨਾ ਨਗਰ ਔਰ ਪਿਹੋਵਾ, ਇੱਥੇ ਇੱਥੇ ਜਿਹੜੇ ਆਫਿਸਿਸ ਹੈਗੇ ਆ ਓਮ ਗਲੋਬਲ ਦੇ, ਉੱਥੇ ਤੁਸੀਂ ਵਿਜ਼ਿਟ ਕਰਕੇ ਜਿਹੜੀ ਹੈ ਜਾਣਕਾਰੀ ਹਾਸਲ ਕਰ ਸਕਦੇ ਹੋ, ਐਕਸਪਰਟ ਟੀਮ ਨੂੰ ਮਿਲ ਸਕਦੇ ਹੋ। ਤੇ ਭਾਜੀ, ਇਸ ਦੇ ਲਈ ਕੀ ਕੋਈ ਕੁਆਲੀਫਿਕੇਸ਼ਨ, ਕੋਈ ਆਈਲੈਟਸ, ਪੀਟੀਈ ਇਸ ਤਰ੍ਹਾਂ ਦਾ ਵੀ ਕੋਈ ਹੈਗਾ ਉਸਦਾ ਸਟੱਡੀ ਵਗੈਰਾ ਦਾ ਕੀ ਹੈਗਾ ਇਸ ਦੇ ਵਿੱਚ?
ਹਾਂਜੀ ਹਾਂਜੀ ਬਲਵਿੰਦਰ ਜੀ, ਮੈਂ ਦੱਸਿਆ ਜੀ, ਦੇਖੋ ਪਹਿਲੀ ਚੀਜ਼ ਹੈ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਕਲੀਅਰ ਕਰਦਾ ਵਾਂ। ਜਿਵੇਂ ਮੈਂ ਕਿਹਾ ਵੀ ਉਹਦਾ ਬੱਚੇ ਦਾ ਵੀਜ਼ਾ ਰਿਫਿਊਜ਼ ਨਹੀਂ ਹੋਣਾ ਚਾਹੀਦਾ, ਪਲੱਸ ਉਹਦਾ ਕੋਈ ਕੈਂਸਲੇਸ਼ਨ ਨਹੀਂ ਹੋਣੀ ਚਾਹੀਦੀ। ਹਾਂ, ਜੇ ਕਿਸੇ ਨੇ ਬੱਚੇ ਨੇ ਫਾਈਲ ਲਾਈ ਸੀ ਬਟ ਕਿਸੇ ਕਾਰਨ ਉਹ ਵਿਡਰਾਅ ਕਰ ਲਈ, ਉਹ ਜ਼ਰੂਰ ਜਾ ਸਕਦਾ, ਦੁਬਾਰਾ ਅਪਲਾਈ ਕਰ ਸਕਦਾ ਹੈ। ਜਿਹੜੀ ਕੁਆਲੀਫਿਕੇਸ਼ਨ ਦੀ ਗੱਲ ਹੈ, ਪਲੱਸ 2 ਕੁਆਲੀਫਿਕੇਸ਼ਨ ਵਾਲਾ ਨਾ ਅਪਲਾਈ ਕਰੇ। ਪਲੱਸ 2 ਤੋਂ ਬਾਅਦ ਜੇ ਤੁਹਾਡੇ ਕੋਲੇ 2 ਸਾਲ ਦੀ ITI ਹੈ ਜਾਂ 3 ਸਾਲ ਦਾ ਕੋਈ ਵੀ ਪੋਲੀਟੈਕਨੀਕਲ ਡਿਪਲੋਮਾ ਹੈ ਜਾਂ ਤੁਹਾਡੇ ਕੋਲੇ ਪਲੱਸ 2 ਤੋਂ ਬਾਅਦ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਕਿਸੇ ਵੀ ਫੀਲਡ 'ਚ ਕੀਤੀ ਹੈ, ਕੋਈ ਵੀ ਐਕਸਪੀਰੀਅੰਸ ਨਹੀਂ ਚਾਹੀਦਾ ਤੁਹਾਨੂੰ, ਕੁਛ ਨਹੀਂ ਚਾਹੀਦਾ। ਸਿੱਧੀ ਸਿੱਧੀ ਇੱਕ ਐਲੀਜੀਬਿਲਟੀ ਹੈ ਜਿਹੜੀ ਕਿ ਤੁਹਾਡੀ ਬਣਦੀ ਹੈ। ਸੋ ਆਇਲਸ ਦੀ ਰਿਕੁਆਇਰਮੈਂਟ ਜਿਹੜੀ ਹੈ 4.5 ਬੈਂਡ ਨੇ।